ਸਭ ਤੋਂ ਪਹਿਲਾਂ ਤਾਂ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਔਰ ਖੁਦਾਵੰਦ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ ਆਖਦਾ। ਸੋ ਅੱਜ ਜਿਹੜੀ ਆ ਡਿਸਟ੍ਰਿਕਟ ਮਾਨਸਾ ਦੀ ਜਿਹੜੀ CNF ਦੀ ਮੀਟਿੰਗ ਜਿਹੜੀ ਆ, ਜਿਹਦੀ ਅਗਵਾਈ ਸਾਡੇ ਪ੍ਰਧਾਨ ਜਗਦੀਪ ਹੈਰੀ ਜੀ ਔਰ ਚੇਅਰਮੈਨ ਪਾਸਟਰ ਗੁਰਪਿਆਰ ਜੀ ਨੇ ਜਿਹੜੀ ਉਹਦੀ ਅਗਵਾਈ ਕੀਤੀ। ਔਰ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਸਾਡੇ ਇੰਚਾਰਜ CNF Malwa ਨਾਲ ਸੰਬੰਧਿਤ ਜਿਹੜੇ ਨੇ, ਉਹ ਸਾਰੇ ਇੱਥੇ ਪਹੁੰਚੇ ਨੇ ਔਰ ਮਾਨਸਾ ਜ਼ਿਲ੍ਹੇ ਦੇ ਵੀ ਵੱਖ-ਵੱਖ ਬਲਾਕਾਂ ਦੇ ਜਿਹੜੇ ਆ ਸਾਰੇ ਇੱਥੇ ਪ੍ਰਧਾਨ ਔਰ ਬਾਕੀ ਅਹੁਦੇਦਾਰ ਵੀ ਪਹੁੰਚੇ ਨੇ। ਔਰ ਅੱਜ ਜਿੱਥੇ ਅਸੀਂ ਕਮਿਊਨਿਟੀ ਦੇ ਜਿਹੜੇ ਆਰਥਿਕ, ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਮਸਲਿਆਂ ਬਾਰੇ ਵਿਚਾਰ ਕੀਤਾ, ਉੱਥੇ ਹੀ ਅੱਜ CNF ਦੀਆਂ ਜਿਹੜੀਆਂ ਜ਼ਿਲ੍ਹੇ ਲੈਵਲ ਦੀਆਂ ਜਿਹੜੀਆਂ ਨਿਯੁਕਤੀਆਂ ਕੀਤੀਆਂ, ਬਲਾਕ ਲੈਵਲ ਦੀਆਂ ਨਿਯੁਕਤੀਆਂ ਕੀਤੀਆਂ। ਸੋ ਸਭ ਤੋਂ ਪਹਿਲਾਂ ਤੇ ਮੈਂ ਜਿਹੜੇ ਅੱਜ ਇਸ CNF ਪਰਿਵਾਰ ਦੇ ਨਾਲ ਲੋਕ ਸ਼ਾਮਲ ਹੋਏ ਨੇ, ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਜਿਨ੍ਹਾਂ ਦੀ ਮੋਟੀਵੇਸ਼ਨ ਤੇ ਹੋਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਇੱਕ ਹਾਰਡ ਜਿਹੜੀ ਆ ਮਤਲਬ ਮਿਹਨਤ ਕੀਤੀ ਸੀ ਅੱਜ ਦੀ ਮੀਟਿੰਗ ਨੂੰ ਆਰਗੇਨਾਈਜ਼ ਕਰਨ ਦੇ ਲਈ ਕਿ ਅਸੀਂ ਜਿਹੜੇ ਆ ਕਮਿਊਨਿਟੀ ਦੇ, ਕਿਉਂਕਿ ਘੱਟ ਗਿਣਤੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਮਸਲੇ ਆ, ਉਹ ਬਹੁਤ ਜ਼ਿਆਦਾ ਨੇ। ਸੋ ਅੱਜ ਇੱਥੇ ਜਿਹੜੀ ਡਿਸਕਸ ਹੋਇਆ, ਉਹ ਇਹ ਹੋਇਆ ਕਿ ਆਜ਼ਾਦੀ ਦੇ 75 ਸਾਲ ਬਾਅਦ ਵੀ ਜਿਹੜੇ ਕ੍ਰਿਸਚਨ ਕਮਿਊਨਿਟੀ ਆ, ਉਹਨਾਂ ਦੇ ਕੋਲ ਜਿਹੜੇ ਆ ਉਹਨਾਂ ਦੇ ਭੈਣਾਂ ਭਰਾਵਾਂ ਨੂੰ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਦਫਨਾਉਣ ਦੇ ਲਈ ਜਗ੍ਹਾ ਨਹੀਂ। ਜਦ ਕਿ ਪੰਜਾਬ ਦੇ ਵਿੱਚ ਸ਼ਾਮਲਾਟ ਜ਼ਮੀਨ ਐਕਟ 1961 ਬਣਿਆ ਹੋਣ ਦੇ ਬਾਵਜੂਦ ਵੀ ਜਿਹੜੀ ਆ ਉਹ ਜ਼ਮੀਨ ਨਹੀਂ ਦਿੱਤੀ ਜਾ ਰਹੀ। ਉਸ ਤੋਂ ਇਲਾਵਾ 2013 ਦੇ ਵਿੱਚ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਜਿਹੜਾ ਸ਼ਾਮਲਾਟ ਜ਼ਮੀਨ ਐਕਟ 1961 ਦੇ ਤਹਿਤ ਜਿਹੜਾ ਇਹ ਮੈਂਡੇਟਰੀ ਆ ਕਿ ਜਿਹੜੇ ਵੀ ਪਿੰਡ ਦੇ ਵਿੱਚ ਮਸੀਹ ਭਾਈਚਾਰਾ ਰਹਿੰਦਾ, ਸ਼ਹਿਰਾਂ 'ਚ, ਕਸਬਿਆਂ 'ਚ ਰਹਿੰਦਾ, ਉੱਥੇ ਜਿਹੜਾ ਆ ਉਹ ਜ਼ਰੂਰੀ ਕੀਤਾ ਜਾਵੇ ਕਿ ਉੱਥੇ ਉਹਨਾਂ ਦੇ ਭੈਣਾਂ ਭਰਾਵਾਂ ਨੂੰ ਦਫਨਾਉਣ ਦੇ ਲਈ ਜ਼ਮੀਨ ਜਿਹੜੀ ਆ ਹੋਣੀ ਚਾਹੀਦੀ ਆ। ਸਰਕਾਰ ਨੇ ਇੱਕ ਨੀਤੀ ਬਣਾਈ ਸੀ 2013 ਦੇ ਵਿੱਚ ਹੀ। ਉਹ ਨੀਤੀ ਬਣਾ ਕੇ ਪੰਜ ਵਿਭਾਗਾਂ ਨੂੰ ਜਿਹੜੇ ਆ ਲੈਟਰ ਜਾਰੀ ਕੀਤੇ ਸੀ, ਜਿਹਦੇ ਵਿੱਚ ਸਥਾਨਕ ਸਰਕਾਰਾਂ ਮੰਤਰੀ ਨੂੰ ਔਰ ਪੇਂਡੂ ਅਤੇ ਪੰਚਾਇਤ ਵਿਭਾਗ ਮੰਤਰੀ ਵਿਭਾਗ ਨੂੰ ਭੇਜੇ ਸੀ। ਉਸ ਤੋਂ ਇਲਾਵਾ ਜਿਹੜੇ ਵੀ BDPO ਔਰ ਸਾਡੇ ਤਹਿਸੀਲਦਾਰ ਔਰ DC ਸਾਹਿਬ, ਸਾਰਿਆਂ ਨੂੰ ਸਰਕੂਲੇਸ਼ਨ ਜਾਰੀ ਹੋਇਆ ਸੀਗਾ ਕਿ ਔਰ ਇਹ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ DC ਸਾਹਿਬ ਜਿਹੜੇ ਆ, ਉਹ ਹਰੇਕ ਜ਼ਿਲ੍ਹੇ ਦੇ DC ਸਾਹਿਬ ਮੀਟਿੰਗ ਕਰਨਗੇ ਉੱਥੋਂ ਦੇ ਕ੍ਰਿਸਚਨ ਨੁਮਾਇੰਦਿਆਂ ਦੇ ਨਾਲ ਔਰ ਮੀਟਿੰਗ ਕਰਕੇ ਉਹਨਾਂ ਤੋਂ ਜਾਣਕਾਰੀ ਲੈਣਗੇ ਵੀ ਕਿੱਥੇ ਕਿੱਥੇ ਕਬਰਸਤਾਨ ਨਹੀਂ ਆ ਔਰ ਜਿੱਥੇ ਜਿੱਥੇ ਨਹੀਂ ਹੋਣਗੇ ਔਰ DC ਸਾਹਿਬ ਉਹਨਾਂ ਪੰਚਾਇਤਾਂ ਤੋਂ ਮਤੇ ਪਾਉਣਗੇ, ਕਮੇਟੀਆਂ ਤੇ ਕਾਰਪੋਰੇਸ਼ਨ ਤੋਂ ਮਤੇ ਪਾਉਣਗੇ, ਤਾਂ ਕਿ ਉਹਨਾਂ ਦੀ ਇਹ ਮੁਸ਼ਕਲ ਜਿਹੜੀ ਆ ਉਹਦਾ ਹੱਲ ਕੀਤਾ ਜਾ ਸਕੇ। ਵੈਰੀ ਅਨਫੋਰਚੂਨੇਟ 13 ਦੇ ਵਿੱਚ ਇਹ ਨੀਤੀ ਬਣੀ, 13 ਦੇ ਵਿੱਚ ਹੀ ਨੋਟੀਫਿਕੇਸ਼ਨ ਜਾਰੀ ਹੋਇਆ। ਸਾਡੇ ਕੋਲ ਉਹ ਕਾਪੀ ਵੀ ਆ। ਮੈਂ ਉਹ ਜਿਹੜੀ ਅੱਜ ਅਸੀਂ ਇੱਥੇ ਮੀਡੀਆ ਨੂੰ ਵੀ ਸਾਰਿਆਂ ਨੂੰ ਕਾਪੀ ਅਸੀਂ ਡਿਸਟ੍ਰੀਬਿਊਟ ਵੀ ਕਰ ਰਹੇ ਹਾਂ, ਤੁਹਾਨੂੰ ਵੀ ਉਹ ਕਾਪੀ ਅਸੀਂ ਦੇਣਾ ਚਾਹੁੰਦੇ ਕਿ ਦੇਖ ਲਓ ਵੀ ਉਸ ਕਾਪੀ ਦੇ ਵਿੱਚ ਕੀ ਲਿਖਿਆ ਹੈਗਾ। ਉਹਦੇ ਵਿੱਚ ਬੜਾ ਕਲੀਅਰ ਜਿਹੜਾ ਆ ਇਹ ਹੁਕਮ ਜਾਰੀ, ਨੀਤੀ ਜਿਹੜੀ ਬਣਾਈ ਸੀ ਸਰਕਾਰ ਨੇ, ਉਹਦੇ ਵਿੱਚ ਬੜਾ ਕਲੀਅਰ ਜਿਹੜਾ ਲਿਖਿਆ ਕਿ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਲਈ ਇਹ ਲਾਜ਼ਮੀ ਹੋਵੇਗਾ ਕਿ ਉਹ ਇਸ ਮੰਤਵ ਲਈ ਰੈਗੂਲਰ ਮੀਟਿੰਗਾਂ ਕਰਕੇ ਇਹ ਯਕੀਨੀ ਬਣਾਉਣਗੇ ਕਿ ਮਸੀਹੀ, ਮੁਸਲਿਮ ਆਬਾਦੀ ਵਾਲੇ ਹਰ ਸ਼ਹਿਰ, ਹਰ ਪਿੰਡ ਵਿੱਚ ਵੱਖਰੇ ਵੱਖਰੇ ਤੌਰ ਤੇ ਕਬਰਸਤਾਨ ਦਾ ਯੋਗ ਪ੍ਰਬੰਧ ਕੀਤਾ ਜਾਵੇ। ਵੀ ਹਰੇਕ ਏਰੀਏ ਦੇ ਵਿੱਚ ਕ੍ਰਿਸਚਨਸ ਲਈ ਵੱਖਰੇ ਔਰ ਮੁਸਲਿਮ ਲਈ ਵੱਖਰੇ ਕਬਰਸਤਾਨਾਂ ਦਾ ਯੋਗ ਪ੍ਰਬੰਧ ਕੀਤਾ ਜਾਵੇ। ਪਰ ਇਹਦੇ ਵਿੱਚ ਅਸੀਂ ਇਹ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਤਾ ਕੀਤਾ, ਜਿੱਥੋਂ ਸਾਨੂੰ ਇਹ ਪਤਾ ਲੱਗਾ, ਨੁਮਾਇੰਦਿਆਂ ਨੇ ਦੱਸਿਆ ਵੀ ਕਦੀ ਵੀ ਸਾਨੂੰ ਐਡਮਿਨਿਸਟ੍ਰੇਸ਼ਨ ਨੇ ਮੀਟਿੰਗ ਹੀ ਨਹੀਂ ਕੀਤੀ ਬੁਲਾ ਕੇ। ਸੋ ਵੈਰੀ ਅਨਫੋਰਚੂਨੇਟ, ਭਾਰਤ ਇੱਕ ਲੋਕਤੰਤਰ ਦੇਸ਼ ਆ, ਸੰਵਿਧਾਨ ਦੇ ਵਿੱਚ ਹਰੇਕ ਵਰਗ ਨੂੰ ਸਮਾਨਤਾ ਦੀ ਗੱਲ ਕੀਤੀ ਗਈ ਆ, ਪਰ ਇਹ ਮੁਸ਼ਕਲ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਕਿ ਜੇ ਤੁਰੰਤ ਸਰਕਾਰ ਨੇ ਇਸ ਜਿਹੜੇ ਇਹ ਨੀਤੀ ਬਣਾਈ ਆ ਕਬਰਸਤਾਨ ਅਲਾਟਮੈਂਟ ਕਰਨ ਦੀ, ਜੇ ਡਿਪਟੀ ਕਮਿਸ਼ਨਰ ਨੂੰ ਕਹਿ ਕੇ ਇਹ ਸਮੱਸਿਆ ਦਾ ਹੱਲ ਨਾ ਕੀਤਾ ਤੇ ਜਿਹੜੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਜਿਹੜੀ ਅਵਹੇਲਣਾ ਆ, ਅਸੀਂ ਉਹ ਕੋਰਟ ਆਫ ਕੰਟੈਂਪਟ ਜਿਹੜੀ ਆ, ਅਸੀਂ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਦੇ ਖਿਲਾਫ ਫਾਈਲ ਕਰਾਂਗੇ ਔਰ ਅਸੀਂ ਮੰਗ ਕਰਾਂਗੇ ਕਿ ਇਹ ਜਿਹੜੀ ਹੁਕਮਾਂ ਦੀ ਉਲੰਘਣਾ ਕੀਤੀ ਗਈ ਆ, ਇਹਦਾ ਜਿਹੜਾ ਮਾਨਯੋਗ ਹਾਈ ਕੋਰਟ ਨੋਟਿਸ ਲਵੇ ਔਰ ਤਾਂ ਕਿ ਅਗਾਂਹ ਤੋਂ ਵੀ ਕੋਈ ਪ੍ਰਸ਼ਾਸਨ ਜਿਹੜਾ ਆ ਇਸ ਮਸਲੇ ਦੇ ਉੱਪਰ ਗਲਤੀ ਨਾ ਕਰੇ। ਜੇਕਰ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਕ੍ਰਿਸਚਨ ਨੈਸ਼ਨਲ ਫਰੰਟ ਜਿਹੜਾ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੰਡੀਗੜ੍ਹ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰੇਗਾ ਔਰ ਇਸ ਨੀਤੀ ਨੂੰ ਲਾਗੂ ਕਰਾਉਣ ਵਿੱਚ ਅਸੀਂ ਪੂਰਾ ਆਪਣੀ ਜਿਹੜੀ ਆ ਜਿੰਦ ਜਾਨ ਲਾ ਦੇਵਾਂਗੇ। ਸੋ ਇੱਕ ਵਾਰ ਫਿਰ ਮੈਂ ਅੱਜ ਮਾਨਸਾ ਦੇ ਮਸੀਹ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅੱਜ ਇਹ ਮੀਟਿੰਗ ਦਾ ਆਰਗੇਨਾਈਜ਼ ਕਰਕੇ ਜਿਹੜੀਆਂ ਨਿਯੁਕਤੀਆਂ ਕੀਤੀਆਂ, ਜੁਆਇਨ ਕੀਤਾ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਮੈਂ ਆਸ ਕਰਦਾ ਕਿ ਆਉਂਦੇ ਸਮੇਂ 'ਚ ਸੰਘਰਸ਼ ਹੋਰ ਵੀ ਤੇਜ਼ੀ ਨਾਲ ਅੱਗੇ ਵਧੇਗਾ। Thank you very much.